ਉਦੋਂ ਇੱਥੇ ਹੀ ਜਦੋਂ ਡਿੱਗਾ? ਕੋਈ ਤਾਂ ਥੋੜ੍ਹੀ ਹੈ। ਹੈਂ? ਉਦੋਂ ਤੁਸੀਂ ਇੱਥੇ ਹੀ ਉਦੋਂ ਜਦੋਂ ਡਿੱਗਾ ਸੀ? ਇਹ ਇਸੇ ਕਮਰੇ 'ਚ ਕਿਸ ਤਰ੍ਹਾਂ?
ਨਹੀਂ, ਇੱਧਰ ਪਏ।
ਇੱਧਰ ਪਏ। ਮਤਲਬ ਉਧਰ
ਜ਼ਿਆਦਾ ਵਿਹੜੇ 'ਚ ਹੀ ਹੋਈਦਾ ਵੀ ਬਾਲਿਆਂ ਕਰਕੇ ਵੀ।
ਕੱਪੜੇ ਜਿਹੜੇ ਆ ਗਿੱਲੇ ਹੋ ਚੁੱਕੇ ਸੀ, ਜਿਹੜੇ ਪੇਟੀਆਂ ਦੇ ਵਿੱਚ, ਬੈੱਡਾਂ ਦੇ ਵਿੱਚ ਸੀ ਜਾਂ ਟਰੰਕਾਂ ਦੇ ਵਿੱਚ ਸੀ। ਟਰੰਕ ਹੀ ਸਾਰੀ ਆਹ ਮਸ਼ੀਨ ਪਈ, ਟਰੰਕ ਪਿਆ ਵਾ, ਉਹ ਟੈਚੀ ਪਿਆ, ਕਿੱਥੇ ਕਿੱਥੇ ਕੱਪੜੇ ਸਾਰੇ ਸੁੱਟੇ, ਸਾਰਾ ਕੁਝ ਖਰਾਬ ਹੋ ਗਿਆ। ਬੈੱਡ ਖਰਾਬ ਹੋ ਗਏ, ਪੇਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਸਮਾਨ ਖਰਾਬ ਹੋ ਗਿਆ ਤੇ ਅੱਜ ਕਿਸੇ ਦੇ ਘਰ ਦੇ ਵਿੱਚ ਪਨਾਹ ਲਈ ਹੈ। ਬਾਲਿਆਂ ਦੀ ਛੱਤਾਂ ਤੇ ਬੱਚਿਆਂ ਦੀ ਕਿਤਾਬਾਂ ਖਰਾਬ ਹੋ ਗਈਆਂ ਸਾਰੀਆਂ।
ਥੋੜੀ ਲਾਈਟ ਮੋਟਰ ਤੇ ਉਹ ਵੀ ਖਰਾਬ ਹੋ ਗਈ ਸਾਰੀ, ਪਾਣੀ ਆਉਂਦਾ।
ਪਾਣੀ ਸਾਰੀ। ਤੇ ਹੁਣ ਵੈਸੇ ਇੱਕ ਮਹੀਨਾ ਹੋ ਗਿਆ ਤੁਹਾਨੂੰ ਉਧਰ?
ਹਾਂਜੀ, ਇੱਕ ਮਹੀਨਾ ਹੀ।
ਇੱਕੋ ਬੇਟਾ, ਬੇਟੀ?
ਦੋ ਬੇਟੀਆਂ।
ਦੋ ਬੇਟੀਆਂ, ਇੱਕ ਬੇਟੀ, ਹਾਂਜੀ, ਇੱਕ ਬੇਟੀ ਵਿਆਹੀ ਆ। ਹਾਂ। ਹਾਂਜੀ, ਉਹ ਵੀ ਪਿੰਡ ਦਿਆਂ ਨੇ ਸਾਥ ਦਿੱਤਾ ਤੇ ਬੇਟੀ ਚਲੋ ਆਪਣੇ ਘਰ ਟਾਈਮ ਨਾਲ ਤੋਰ ਗਈ।
ਇੱਧਰ ਚੁੱਕ ਕੇ ਧਿਆਨ।
ਉਹ ਨਿਆਣਿਆਂ ਨੂੰ ਕਹੋ ਫੜਨ, ਹਾਂ।
ਚਲੋ ਜੀ। ਆ ਪੁੱਤ ਨਾਲ ਕਰ। ਇਹ ਦੋਵੇਂ ਕਮਰੇ ਚੋਂਦੇ ਆ ਤੇ ਇਹ ਭੈਣੇ ਕਦੋਂ ਦੇ ਟੁੱਟੇ?
ਇਹ ਮੀਂਹ ਬਾਰਿਸ਼ ਬਹੁਤ ਕਾਫੀ ਹੁੰਦੀ ਸੀ।
ਆਹ ਜਿਹੜੀ ਪਿਛਲੀ ਜਿਹੀ ਹੋਈ, ਹਾਂ।
ਥੋੜੇ ਦਿਨ ਹੋਏ ਜੀ।
ਇਹ ਘਰ ਦਾ ਰੋਸ਼ਨਦਾਨ ਆ ਜਿਹੜਾ ਰੱਬ ਨੇ ਕੁਦਰਤੀ ਤੌਰ ਤੇ ਬਣਾਤਾ। ਆਹ ਮਾੜਾ ਜਿਹਾ ਉਹ ਲਿਆਉਣ ਲੱਗਿਆ ਟੁੱਟ ਗਿਆ।
ਕੋਈ ਨੀ, ਕੋਈ ਨੀ, ਫੈਵੀਕੋਲ
ਸੈੱਟ ਕਰਾ ਲਿਓ।
ਪੂਰੇ ਹੀ ਹੈ।
ਬੈਠੋ ਚੌਂਕੜਾ ਮਾਰ ਕੇ। ਹਾਂਜੀ। ਸਾਰਿਆਂ ਦਾ ਧੰਨਵਾਦ। ਨਾ, ਨਾ, ਧੰਨਵਾਦ ਨਹੀਂ ਕਹਿਣਾ। ਆਹ ਜੇ ਗੱਲ ਕਹੋਗੇ ਫਿਰ ਅਸੀਂ ਲੈ ਲੈਣੇ ਵਾ।
ਇਹ ਹੁੰਦਾ ਹੀ ਆ।
ਹਾਂ, ਨਹੀਂ, ਧੰਨਵਾਦ ਨਹੀਂ ਕਹਿਣਾ। ਇਹ ਸੰਗਤ ਦਾ ਪੈਸਾ ਸੰਗਤ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਜੀ ਪਿੰਡ ਮੁੱਛਲ ਦੇ ਵਿੱਚ। ਭੈਣ ਵਾ ਘਰ ਦੇ ਵਿੱਚ, ਮੈਂ ਜੇ ਕਹੂੰਗਾ ਨਾ, ਜਿਹੜਾ ਵਰਡ ਮੈਂ ਬੋਲਣ ਲੱਗਾ, ਤਬਾਹੀ, ਘਰ ਦੇ ਵਿੱਚ ਤਬਾਹੀ ਹੋ ਗਈ ਸਾਰੀ। ਕੋਈ ਫਰਨੀਚਰ ਨਹੀਂ ਬਚਿਆ, ਕੋਈ ਕੁਛ ਨਹੀਂ ਬਚਿਆ, ਕੋਈ ਲੀੜਾ ਨਹੀਂ ਬਚਿਆ। ਕੱਪੜੇ ਤੁਸੀਂ ਵੇਖ ਲਿਓ ਤੁਸੀਂ, ਆਹ ਮਾੜਾ ਜਿਹਾ ਕੈਮਰੇ ਵਾਲੇ ਨੂੰ। ਆਹ ਸਾਰੇ ਕੱਪੜੇ ਜਿਹੜੇ ਆ ਗਿੱਲੇ ਹੋ ਚੁੱਕੇ ਸੀ, ਜਿਹੜੇ ਪੇਟੀਆਂ ਦੇ ਵਿੱਚ, ਜਿਹੜੇ ਕੀ ਨਾਂ ਦਾ, ਬੈੱਡਾਂ ਦੇ ਵਿੱਚ ਸੀ ਜਾਂ ਟਰੰਕਾਂ ਦੇ ਵਿੱਚ ਸੀ। ਟਰੰਕ ਹੀ ਸਾਰੀ ਆਹ ਮਸ਼ੀਨ ਪਈ, ਟਰੰਕ ਪਿਆ ਵਾ, ਉਹ ਟੈਚੀ ਪਿਆ, ਕਿੱਥੇ ਕਿੱਥੇ ਕੱਪੜੇ ਸਾਰੇ ਸੁੱਟੇ, ਸਾਰਾ ਕੁਝ ਖਰਾਬ ਹੋ ਗਿਆ। ਫਰਿੱਜ ਖਰਾਬ ਹੋ ਗਈ, ਬੈੱਡ ਖਰਾਬ ਹੋ ਗਏ, ਪੇਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਸਮਾਨ ਖਰਾਬ ਹੋ ਗਿਆ ਤੇ ਅੱਜ ਕਿਸੇ ਦੇ ਘਰ ਦੇ ਵਿੱਚ ਪਨਾਹ ਲਈ ਹੈ।
ਆਪਣਾ ਘਰ ਛੱਡ ਕੇ ਕਿਸੇ ਦੇ ਘਰ ਦੇ ਵਿੱਚ ਪਨਾਹ ਲੈਣੀ, ਉੱਥੇ ਰਾਤ ਨੂੰ ਨੀਂਦ ਨਾ ਆਉਣੀ। ਕਿਉਂ? ਕਿਉਂਕਿ ਘਰਾਂ ਦੇ ਵਿੱਚ, ਆਪਣੇ ਘਰ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਹੋਣ ਕਰਕੇ ਸਾਰਾ ਕੁਝ ਖਤਮ ਹੋ ਗਿਆ। ਤੇ ਵੀਰ ਜਿਹੜਾ ਵੀਲਚੇਅਰ ਤੇ?
ਹਾਂਜੀ।
ਉਹ ਤੁਹਾਡੇ ਹਸਬੰਡ?
ਨਹੀਂ।
ਦਿਓਰ ਜੀ। ਤੇ ਤੁਹਾਡੇ ਹਸਬੰਡ?
ਤੇ ਉਹ ਦਿਹਾੜੀ ਦੱਪਾ ਕਰਦੇ, ਜਿੱਦਾਂ ਉੱਥੇ ਜਾਂਦੇ।
ਅੱਛਾ।
ਹਾਂਜੀ।
ਠੀਕ, ਠੀਕ। ਤੇ ਪਿੰਡ ਮੁੱਛਲ ਮੈਂ ਬਾਰ-ਬਾਰ ਤਾਂ ਕਹਿ ਰਿਹਾ, ਜੇ ਕਿਸੇ ਨੇ ਪਹੁੰਚਣਾ ਹੋਵੇ ਪਿੰਡ ਮੁੱਛਲ ਦੇ ਵਿੱਚ ਪਹੁੰਚੇ, ਇੱਥੇ ਆ ਕੇ ਆਪਣਾ ਭੈਣ ਦਾ ਦੁੱਖ ਸੁਣੋ, ਵੀਰ ਦਾ ਦੁੱਖ ਸੁਣੋ, ਪਰਿਵਾਰ ਦੇ ਦੁੱਖ ਦੇ ਵਿੱਚ ਸਾਂਝੇ ਹੋਈਏ ਸਾਰੇ ਜਣੇ। ਥੋੜ੍ਹਾ ਜਿਹਾ ਨਿਗਾਹ ਕਰਾ ਦਿੰਦਾ ਤੁਹਾਨੂੰ। ਤੇ ਬਾਲਿਆਂ ਨੂੰ ਛੱਤਾਂ। ਲਓ ਜੀ, ਆਹ ਦੋ ਕਮਰੇ ਇਹਨਾਂ ਦੇ ਹਿੱਸੇ ਜਿਹੜੇ ਹੈਗੇ ਆ ਨਾ, ਇਹ ਦੋਵੇਂ ਕਮਰੇ ਚੋਂਦੇ ਆ। ਤੇ ਇਹ ਭੈਣੇ ਕਦੋਂ, ਕਿਸ ਤਰ੍ਹਾਂ ਟੁੱਟ ਗਏ, ਕਦੋਂ ਦੇ ਟੁੱਟੇ?
ਇਹ ਮੀਂਹ ਬਾਰਿਸ਼ ਬਹੁਤ ਕਾਫੀ ਹੁੰਦੀ ਸੀ।
ਆਹ ਜਿਹੜੀ ਪਿੱਛੇ ਜਿਹੇ ਹੋਈ, ਹਾਂ।
ਥੋੜ੍ਹੇ ਦਿਨ ਹੋਏ ਜਦੋਂ।
ਹਾਂ, ਹਾਂ।
ਹਾਂਜੀ। ਤੇ ਪਾਣੀ ਆਉਣ ਕਰਕੇ ਮਤਲਬ ਸਾਰਾ ਸਮਾਨ ਖਰਾਬ ਹੋ ਗਿਆ ਨਾਲ ਛੱਤ ਦੇ। ਹਾਂਜੀ। ਤੇ ਉਹ ਚਾਚੀ ਸਾਡੇ ਉਹਨਾਂ ਘਰੇ ਰਹਿੰਦੇ, ਮਹੀਨਾ ਹੀ ਹੋ ਗਿਆ ਉਹਨਾਂ ਨੂੰ ਰਹਿੰਦੇ।
ਮਹੀਨਾ ਹੋ ਗਿਆ।
ਹਾਂਜੀ।
ਬਾਕੀ ਜਦੋਂ ਦੀਆਂ ਬਾਰਿਸ਼ਾਂ ਸ਼ੁਰੂ ਹੋਈਆਂ, ਹੜ੍ਹ ਸ਼ੁਰੂ ਹੋਏ, ਉਹ ਮੈਂ ਆਖਿਆ ਵੀ ਇਸ ਇਲਾਕੇ ਦੇ ਵਿੱਚ ਹੜ੍ਹ ਤੇ ਆਏ ਨਹੀਂ ਆ, ਤੇ ਜਦੋਂ ਤੁਸੀਂ ਵੀਡੀਓ ਮੈਨੂੰ ਭੇਜੀ ਸੀ, ਉਸ ਵੀਡੀਓ ਦੇ ਵਿੱਚ ਪਾਣੀ ਜਿਹੜਾ ਤੁਹਾਡਾ ਇੰਨਾ ਇੰਨਾ ਸੀ ਮੇਰੇ ਖਿਆਲ ਵਿੱਚ, ਇੰਨਾ ਇੰਨਾ ਪਾਣੀ ਸੀ। ਉਹ ਬਾਜ਼ਾਰ ਨਾਲੋਂ ਨੀਵਾਂ ਹੋਣ ਕਰਕੇ, ਬਾਜ਼ਾਰ ਨਾਲੋਂ ਨੀਵਾਂ ਹੋਣ ਕਰਕੇ ਘਰ ਦੇ ਵਿੱਚ ਪਾਣੀ ਆ ਗਿਆ, ਸਾਰਾ ਘਰ ਡੁੱਬ ਗਿਆ, ਛੱਤ ਜਿਹੜੀ ਆ ਉਹ ਡਿੱਗ ਪਈ।
ਕਿਤਾਬਾਂ ਵੇਖੋ।
ਬਾਲਿਆਂ ਦੀਆਂ ਛੱਤਾਂ ਤੇ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋ ਗਈਆਂ ਸਾਰੀਆਂ, ਹਨਾ। ਭੈਣੇ, ਇੱਕ ਕੰਮ ਕਰਨਾ ਵਾ।
ਹਾਂਜੀ।
ਆਹ ਮਹਾਰਾਜ ਦੀਆਂ ਫੋਟੋਆਂ ਨਾ ਜਿਹੜੀਆਂ, ਇਹਨਾਂ ਨੂੰ ਥੋੜ੍ਹਾ ਆਪਾਂ ਸਾਂਭ ਸੰਭਾਲ ਕਰੀਏ।
ਹਾਂਜੀ। ਉਹੀ ਨਾ, ਕਹਿਣ ਡਏ ਸੀ ਤੇ ਮੈਂ ਕਿਹਾ ਵੀ ਬੱਚੇ ਨਾਲ ਹੀ ਆ ਜਾਂਦੇ ਜਦੋਂ ਮੈਂ ਜਾਂਦੀ।
ਠੀਕ ਹੈ ਨਾ, ਬਾਕੀ ਭਾਵੇਂ ਥੋੜ੍ਹੀਆਂ ਭਾਵੇਂ ਖਰਾਬ ਵੀ ਹੋ ਜਾਣ, ਆਹ ਚੀਜ਼ਾਂ ਜਿਹੜੀਆਂ ਨਾ, ਇਹ ਤੁਸੀਂ ਲੈ ਕੇ ਤੇ ਜਾਂ ਤੇ ਇਹਨਾਂ ਨੂੰ ਅਗਨ ਭੇਟ ਕਰ ਦਿਓ।
ਹਾਂਜੀ, ਸੰਸਕਾਰ।
ਸੰਸਕਾਰ ਕਰ ਦਿਓ ਇਹਨਾਂ ਦਾ, ਠੀਕ ਹੈ ਜੀ? ਕਿਉਂਕਿ ਇਹ ਸਾਡੇ ਲਈ ਸਹੀ ਨਹੀਂ ਹੈ।
ਹਾਂਜੀ।
ਠੀਕ ਹੈ ਜੀ, ਪੈਸੇ ਤੇ ਆਹ ਧਿਆਨ ਨਾਲ ਵੇਖਿਓ। ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਅੱਗੇ ਜ਼ਰੂਰ ਆਇਓ, ਥੱਲੇ ਦਿੱਤੇ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰਿਓ। ਭੈਣ ਦੀ ਮਦਦ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂਜੀ।
ਬਾਹਰ ਆ ਕੇ ਲੋਚ ਥੋੜ੍ਹੀ ਲਾਈਟ। ਮੋਟਰ ਤੇ ਉਹ ਵੀ ਖਰਾਬ ਹੋ ਗਈ ਸਾਰੀ, ਪਾਣੀ ਆਉਂਦਾ।
ਪਾਣੀ ਸਾਰੀ ਨੂੰ। ਤੇ ਹੁਣ ਵੈਸੇ ਇੱਕ ਮਹੀਨਾ ਹੋ ਗਿਆ ਤੁਹਾਨੂੰ ਉੱਧਰ ਰਹਿੰਦੇ ਨੂੰ।
ਹਾਂਜੀ, ਇੱਕ ਮਹੀਨਾ।
ਤੇ ਹੁਣ ਫਿਰ ਗਾਂਹ ਕੀ ਕਰਨਾ ਆਪਾਂ ਇੱਧਰ? ਕੀ
ਗਾਂਹ ਉਹੀ ਮੈਂ ਕਹਿਣ ਡਈ ਵੀ ਚੱਲ ਛੱਤ ਬਦਲੀ ਜਾਏ, ਹੁਣ ਬੱਚੇ ਛੋਟੇ ਆ, ਜਿੰਨਾ ਤੱਕ ਨਹੀਂ ਹਨਾ ਘਰ ਬਾਰ ਪੈਂਦਾ। ਬੱਚੇ ਹੁਣ ਕੰਮ ਤੇ ਮੁੰਡਾ ਲੱਗੂਗਾ, ਫੇਰ ਹੀ ਕੁਝ ਨਾ ਕੁਝ ਹੋਊਗਾ।
ਔਰ ਬੇਟਾ ਹਮ ਲੈ ਕੇ ਆਏ।
ਹਾਂਜੀ।
ਆੜ?
ਹਾਂਜੀ।
ਹਾਂ, ਨਹੀਂ, ਇਹ ਕੰਮ ਕਰੂਗਾ?
ਨਹੀਂ, ਹਜੇ ਤੇ ਛੋਟਾ ਵਾ।
ਹਾਂ। ਹਾਂਜੀ। ਮੈਂ ਕਿ ਗਾਂਹ ਜਦੋਂ ਵੱਡਾ ਹੋਊ।
ਗਾਂਹ ਵੱਡਾ ਫੇਰ ਹੀ।
ਕਿਹੜੀ ਕਲਾਸ 10ਵੀਂ ਦੇ ਵਿੱਚ।
ਮੈਂ 10ਵੀਂ ਚ ਪੜ੍ਹਦਾ।
ਹਾਂਜੀ। ਕਿਹੋ ਜਿਹਾ ਰਾਤ ਨੂੰ ਫਿਰ, ਉਦੋਂ ਇੱਥੇ ਹੀ ਜਦੋਂ ਡਿੱਗਾ? ਕੋਈ ਤਾਂ ਥੋੜ੍ਹੀ ਹੈ।
ਉਦੋਂ ਤੁਸੀਂ ਇੱਥੇ ਸੀ ਉਦੋਂ ਜਦੋਂ ਡਿੱਗਾ ਸੀ? ਇਹ ਇਸੇ ਕਮਰੇ 'ਚ ਕਿਸ ਤਰ੍ਹਾਂ?
ਨਹੀਂ, ਇੱਧਰ ਪਏ।
ਇੱਧਰ ਪਏ। ਮਤਲਬ ਇਹ ਉਧਰ
ਜ਼ਿਆਦਾ ਵਿਹੜੇ 'ਚ ਹੋਈਦਾ ਵੀ ਬਾਲਿਆਂ ਕਰਕੇ ਵੀ।
ਵਿਹੜੇ ਵੂਹੜੇ 'ਚ ਹੀ ਸੌਂਈਦਾ ਉਦਾਂ ਤੇ।
ਹਾਂ।
ਵੀ ਬਾਲੇ ਨਾ ਡਿੱਗ ਜਾਣ।
ਹਾਂ, ਬਾਲੇ ਨਾ ਡਿੱਗ ਜਾਣ। ਇਹ ਬਾਲੇ ਮੇਰੇ ਖਿਆਲ 'ਚ ਹੋ ਵੀ ਬੜਾ ਸਮਾਂ ਗਿਆ।
ਬਹੁਤ ਟਾਈਮ ਹੋ ਗਿਆ।
ਤੁਹਾਡੇ ਕਿੰਨੇ ਪੁੱਤ?
ਬੇਟਾ ਹੀ।
ਇੱਕੋ ਬੇਟਾ, ਬੇਟੀ?
ਦੋ ਬੇਟੀਆਂ।
ਦੋ ਬੇਟੀਆਂ, ਹਾਂਜੀ, ਇੱਕ ਬੇਟੀ ਵਿਆਹੀ ਆ। ਹਾਂ। ਹਾਂਜੀ, ਉਹ ਵੀ ਪਿੰਡ ਦਿਆਂ ਨੇ ਸਾਥ ਦਿੱਤਾ ਤੇ ਬੇਟੀ, ਚਲੋ, ਆਪਣੇ ਘਰ ਟਾਈਮ ਨਾਲ ਤੋਰ ਗਈ।
ਸਾਥ ਜ਼ਰੂਰ ਦਿਓ। ਮੇਰਾ ਇੱਥੇ ਆਉਣ ਦਾ ਮਕਸਦ
ਅਸੀਂ ਉਹਨਾਂ ਦੇ ਮੂੰਹੋਂ ਹੀ ਪੁੱਛ ਲੈਂਦੇ ਹਾਂ ਕਿ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ।
ਪਹਿਲਾਂ ਦੱਸਿਓ ਕੀ।
ਮੈਂ ਕਹਿੰਦੀ ਕਿ ਇੱਕ ਛੱਤ ਪੈ ਜੇ ਕਮਰੇ ਦੀ।
ਹਾਂ।
ਹਾਂਜੀ, ਸਾਰਾ ਸਮਾਨ ਖਰਾਬ ਹੋ ਗਿਆ, ਥੋੜਾ ਥੋੜਾ ਉਹ ਬਣ ਜੇ। ਬਿਸਤਰੇ ਵੀ ਖਰਾਬ ਹੋ ਗਏ, ਇੱਕ ਚੀਜ਼ ਖਰਾਬ ਹੋ ਗਈ, ਬੈੱਡ ਵੀ, ਹਾਂਜੀ, ਸਭ ਕੁਛ।
ਸਭ ਕੁਛ ਖਰਾਬ ਹੋ ਗਿਆ।
ਹਾਂਜੀ।
ਤੇ ਕੋਈ ਕਮਾਈ ਦਾ ਕੀ ਸਾਧਨ ਹੈ ਹੁਣ ਆਪਣੇ ਕੋਲ?
ਸਾਧਨ ਇਹੀ ਦਿਹਾੜੀ ਧੱਪਾ ਕਰਦੇ, ਤੁਹਾਨੂੰ ਪਤਾ ਦਿਹਾੜੀ ਧੱਪੇ ਦੇ 400-500, ਹਾਂਜੀ, ਵੀ ਕਿੰਨਾ ਕੁ ਓਨਾ ਤੇ ਮਸਾਂ ਘਰ ਦਾ ਹੀ ਖਰਚਾ ਹੁੰਦਾ।
ਜਿਸ ਤਰ੍ਹਾਂ ਮੀਂਹ, ਹਾਂਜੀ, ਬਾਰਿਸ਼ਾਂ ਆਉਂਦੀਆਂ ਰਹੀਆਂ, ਫਿਰ ਦਿਹਾੜੀ ਧੱਪਾ ਵੀ ਲੱਗਦੀ?
ਨਹੀਂ ਲੱਗਦੀ, ਹਾਂਜੀ।
ਤੇ ਪ੍ਰਸ਼ਾਦਾ ਪਾਣੀ ਫਿਰ ਕਿਸ ਤਰ੍ਹਾਂ ਚੱਲਦਾ?
ਏਦਾਂ ਹੀ ਫਿਰ, ਤੁਹਾਨੂੰ ਪਤਾ ਔਖੇ ਸੌਖੇ ਕੀ ਕਰਨਾ ਫਿਰ।
ਵੇਖੋ ਜੀ, ਆਪਾਂ ਨੂੰ ਕੁਛ ਵੀ ਕਹਿਣ ਦੀ ਲੋੜ ਨਹੀਂ ਆ, ਹਾਲਾਤ ਤੁਹਾਡੇ ਸਾਹਮਣੇ ਹੀ ਆ ਕਿ ਕਿਹਦਾ ਦਿਲ ਕਰਦਾ ਕਿ ਆਪਣਾ ਚੰਗਾ ਮਾੜਾ ਜਿੱਦਾਂ ਦਾ ਵੀ ਘਰ ਹੋਵੇ, ਉਹਨੂੰ ਛੱਡ ਕੇ ਕਿਸੇ ਦੇ ਘਰ ਬਹੀਏ। ਕਿਸੇ ਦੇ ਘਰ ਤੇ ਘੜੀ ਬੰਦਾ ਜਾ ਕੇ ਆਪਣਾ ਘਰ ਛੱਡ ਕੇ ਉਤਰਾ ਜਾ ਕੇ ਗੱਲਾਂ ਬਾਤਾਂ ਕਰਨ ਲਈ ਬਹਿ ਜਾਈਏ ਨਾ, ਤੇ ਥੋੜ੍ਹੀ ਦੇਰ ਬਾਅਦ ਫੀਲ ਹੋਣ ਲੱਗ ਪੈਂਦਾ ਵਾ ਵੀ ਅਗਲਾ ਸਹੀ ਤਰੀਕੇ ਨਾਲ ਨਹੀਂ ਆਪਾਂ ਨੂੰ, ਹੈ ਨਾ, ਚਾਹੁੰਦਾ ਨਹੀਂ ਵੀ ਜ਼ਿਆਦਾ ਦੇਰ ਆਪਾਂ ਕਿਸੇ ਦੇ ਘਰ ਬਹੀਏ। ਉਹਨਾਂ ਨੂੰ ਮਹੀਨਾ ਹੋ ਗਿਆ ਕਿਸੇ ਦੇ ਘਰ ਬੈਠਿਆਂ ਨੂੰ। ਤੇ ਆਪਾਂ ਬੜੇ ਜ਼ਿਆਦਾ ਦਾਨੀ ਸੱਜਣ ਬੈਠੇ ਆ ਜਿਹੜੇ ਵੇਖਣ ਵਾਲੇ ਆ, ਤੇ ਸਾਰਿਆਂ ਦੇ ਅੱਗੇ ਇੱਕੋ ਹੀ ਬੇਨਤੀ ਆ ਕਿ ਜ਼ਿਆਦਾ ਨਹੀਂ ਤੇ ਉਹਨਾਂ ਦਾ ਇੱਕ ਕਮਰਾ ਹੀ ਆਪਾਂ ਇੱਦਾਂ ਦਾ ਬਣਾ ਦਈਏ ਕਿ ਜਿਹੜਾ ਉਹਨਾਂ ਦਾ ਸਮਾਨ, ਜ਼ਰੂਰਤ ਦਾ ਸਮਾਨ ਆ, ਕਿ ਉਹ ਸਹੀ ਤਰੀਕੇ ਨਾਲ ਉਹਨਾਂ ਦੇ ਕੋਲ ਜਿਹੜਾ ਵਾ ਉਹ ਬਚ ਜਾਵੇ ਤੇ ਉਹ ਆਪਣੇ ਰੋਟੀ ਪਾਣੀ ਜਿਹੜਾ ਉਹ ਸਹੀ ਤਰੀਕੇ ਨਾਲ ਖਾ ਸਕਣ। ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਦਿਹਾੜੀ ਦੱਪਿਆਂ ਦੇ ਨਾਲ ਨਾ ਤੇ ਚੀਜ਼ਾਂ ਬਣਦੀਆਂ ਤੇ ਨਾ ਘਰ ਬਣਦੇ ਆ। ਤੇ ਪਹਿਲੀ ਗੱਲ ਤੇ ਆਪਾਂ ਘਰ ਬਣਾਉਣ ਵਾਲੀ ਜਿਹੜੀ ਮਦਦ ਆ ਉਹ ਫੜਦੇ ਨਹੀਂ ਆ, ਕਿਉਂਕਿ ਕੋਈ ਅੱਗੇ ਨਹੀਂ ਆਉਂਦਾ, ਇਹ ਮਦਦ ਕਰਨ ਲਈ ਕੋਈ ਅੱਗੇ ਨਹੀਂ ਆਉਂਦਾ। ਇਸ ਕਰਕੇ ਆਪਾਂ ਸਿੱਧਾ ਪਰਿਵਾਰ ਦਾ ਨੰਬਰ ਤੁਹਾਨੂੰ ਦੇਵਾਂਗੇ, ਤੁਸੀਂ ਪਰਿਵਾਰ ਦੀ ਸਿੱਧੀ ਆ ਕੇ ਮਦਦ ਕਰ ਸਕਦੇ ਹੋ। ਤੇ ਜ਼ਿਆਦਾ ਗੱਲਾਂ ਅਸੀਂ ਕਰਨਾ ਨਹੀਂ ਚਾਹੁੰਦੇ, ਕਿਉਂਕਿ ਤੁਸੀਂ ਸਾਰਾ ਕੁਝ ਪਿੱਛੇ ਵੇਖ ਹੀ ਚੁੱਕੇ ਹੋ।
ਘਰਾਂ ਵਰਗੇ ਘਰ ਹੁੰਦੇ ਨੇ ਤੇ ਭੈਣ ਦਾ ਅਸੀਂ ਨਹੀਂ ਆਂਹਦੇ ਕਿ ਕੋਈ ਜਾਣ ਕੇ ਰੋਂਦਾ, ਕੋਈ ਆਪਣੇ ਹਾਲਾਤਾਂ ਨੂੰ ਯਾਦ ਕਰਕੇ, ਆਪਣੇ ਹਾਲਾਤਾਂ ਨੂੰ ਉਹ ਆਪਣੇ ਪਿੰਡੇ 'ਤੇ ਹੰਢਾ ਕੇ ਲੋਕਾਂ ਨੂੰ ਜਦੋਂ ਸੁਖੀ ਵਸਦਾ ਵੇਖਦਾ ਵਾ ਨਾ, ਤੇ ਉਦੋਂ ਰੋਣਾ ਨਿਕਲਦਾ। ਇੱਕ ਹੱਸਦਾ ਵਸਦਾ ਘਰ ਜਿਹਦੇ ਵਿੱਚ ਧੀਆਂ ਪੁੱਤ ਵੀ ਨਰੋਏ, ਦੋਵੇਂ ਜੀਅ ਨਰੋਏ ਆ, ਤੇ ਘਰ ਦੀ ਹਾਲਾਤ, ਛੱਤ ਜਿਹੜੀ ਆ ਉਹ ਢਹਿ ਢੇਰੀ ਹੋਣ ਨੂੰ ਮਜਬੂਰ ਹੋਈ ਪਈ ਹੈ। ਤੁਹਾਡਾ ਸਾਰਿਆਂ ਦਾ ਸਾਥ ਦਾ ਲੋੜ ਆ। ਮੈਂ ਜ਼ਿਆਦਾ ਕੁਛ ਨਾ ਬੋਲਾਂ, ਭੈਣ ਦੀ ਸਾਥ ਜ਼ਰੂਰ ਦਿਓ। ਪਿੰਡ ਮੁੱਛਲ, ਨੀਅਰ ਟਾਂਗਰਾ, ਜੰਡਿਆਲਾ ਗੁਰੂ ਦੇ ਬਿਲਕੁਲ ਲਾਗੇ ਟਾਂਗਰਾ ਪਿੰਡ, ਉਹਦੇ ਲਾਗੇ ਬਿਲਕੁਲ ਹੈਗਾ ਪਿੰਡ, ਪਿੰਡ ਮੁੱਛਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।